ਕੀ ਹਾਲ ਹੈ ਜੀ ਦੋਸਤੋ ਸਾਰਿਆਂ ਦਾ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ ਜੀ। ਦੇਖੋ ਜੀ, ਕਣਕ ਜਿਹੜੀ ਆਪਾਂ ਬੇਹੀ ਤੀ ਕੱਲ੍ਹ, ਮਤਲਬ ਛਿੱਟਾ ਮਾਰਨ ਵਾਸਤੇ ਨਾ ਬਾਈ ਜੀ, ਜਿਵੇਂ ਅੱਜ ਸ਼ਾਮ ਨੂੰ ਕਣਕ ਬੇਹਤੀ, ਸਵੇਰੇ ਕਣਕ ਨੂੰ ਕੱਢ ਦਿਓ, ਸਾਰੀ ਰਾਤ ਵਿੱਚ ਹੀ ਰਹਿਣ ਦਿਓ। ਸਵੇਰੇ ਕੱਢ ਕੇ ਉਸਨੂੰ ਮਤਲਬ ਕਿ ਬਾਹਰ ਕੱਢ ਦਿਓ ਪਾਣੀ ਤੋਂ। ਰੱਬ ਤੁਹਾਡਾ ਭਲਾ ਕਰੇ। ਸ਼ਾਮ ਨੂੰ ਜਾਂ ਉਸ ਤੋਂ ਅਗਲੇ ਦਿਨ ਸਵੇਰੇ ਛਿੱਟਾ ਮਾਰ ਦਿਓ ਬਾਈ। ਇਹ ਦੇਖੋ, ਐਨ ਘੁੰਡਰ ਮਾਰੀ ਖੜ੍ਹੀ ਹੈ, ਨਾਲ ਕੀ ਨਾਲ ਮਤਲਬ ਦਾਣਾ ਡਿੱਗ ਗਿਆ ਔਰ ਨਾਲ ਕੀ ਨਾਲ ਹਰਾ ਹੋਇਆ। ਹੋਰ ਬਾਈ ਜੀ ਕੋਈ ਸਲਿਊਸ਼ਨ ਨਹੀਂ ਤਾ। ਕਣਕ ਘੱਟ ਜੰਮੀ ਆ ਆਪਣੀ ਫਾਨਿਆਂ ਕਰਕੇ, ਫਾਨੇ ਨੇ ਮਤਲਬ ਕਿ ਗਿੱਲ ਖਿੱਚ ਲਈ ਸਾਰੀ ਜ਼ਮੀਨ ਕੀ। ਜ਼ਮੀਨ ਗਈ ਸੁੱਕ, ਸੁੱਕਣ ਕੇ ਕਾਰਨ ਬਾਈ ਕਣਕ ਘੱਟ ਜੰਮੀ। ਹੁਣ ਆਪਾਂ ਨੇ ਪਾਣੀ ਦਿਆ ਇਸ ਨੂੰ ਲਾ ਤੇ ਉੱਪਰ ਛਿੱਟਾ ਮਾਰ ਰਹੇ ਹਾਂ ਬਾਈ। 5-7 ਦਿਨਾਂ ਦਾ, 10 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਦਿਖਾਵਾਂਗੇ ਬਾਨ ਭਰਿਆ ਆ। ਅੱਜ ਤੁਸੀਂ ਦੇਖ ਰਹੇ ਹੋ, ਉਹ ਦੇਖੋ ਪਰਲੇ ਪਾਸੇ ਜਿਹੜੀ ਚਮਕ ਰਹੀ ਹੈ, ਉਹ ਆਪਾਂ ਨੇ ਫਾਨੇ ਵੱਢ ਕੇ ਬੀਜੀ ਹੋਈ ਹੈ। ਇਹ ਦੇਖਿਆ, ਫਾਨੇ ਕੇ ਵਿੱਚ ਜੰਮ ਰਹੀ ਹੈ ਵੈਸੇ, ਪਰ ਘੱਟ ਹੈ। ਤੁਹਾਨੂੰ ਅੱਜ ਤਾਂ 10 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਦਿਖਾਵਾਂਗੇ ਬਾਈ ਵੀ ਕਣਕ ਕਿੰਨੀ ਸੋਹਣੀ ਜੰਮੀ ਹੈ। ਜੇ ਹੋਰ ਭੈਣ ਭਾਈ ਕੇ ਕਿਸੇ ਕਾ ਕਣਕ ਘੱਟ ਜੰਮੀ ਹੈ ਬਾਈ, ਕੋਈ ਫਿਕਰ ਕਰਨ ਕੀ ਲੋੜ ਨਹੀਂ। ਕਣਕ ਨੂੰ ਲਾਓ ਪਾਣੀ ਤੇ ਦੂਜੇ ਦਿਨ ਮਾਰੋ ਛਿੱਟਾ। ਜਿੱਦਣ ਪਾਣੀ ਲਾਣਾ ਹੈ, ਉਦਣੇ ਕਣਕ ਭੇ ਦਿਓ ਪਾਣੀ 'ਚ। ਕਣਕ ਭੇ ਕੇ ਅਗਲੇ ਦਿਨ ਜਿੱਦਣ ਆਪਾਂ ਨੇ ਛਿੱਟਾ ਮਾਰਨਾ, ਸਵੇਰ ਨੂੰ ਕੱਢ ਦਿਓ ਕਣਕ, ਸ਼ਾਮ ਨੂੰ ਮਾਰੋ ਛਿੱਟਾ, ਨਹੀਂ ਤਾਂ ਅਗਲੇ ਦਿਨ ਤੜਕੀ ਨੂੰ ਮਾਰੋ, ਕੋਈ ਦਿੱਕਤ ਨਹੀਂ। ਉਹਨੂੰ ਬੰਦ ਗੱਟਿਆਂ ਦੇ ਵਿੱਚ ਪਈ ਰਹਿਣ ਦਿਓ, ਬੇਸ਼ੱਕ ਬਾਹਰ ਹੀ ਪਈ ਰਹਿਣ ਦਿਓ, ਕੋਈ ਦਿੱਕਤ ਨਹੀਂ। ਕੋਈ ਤੂੜੀ ਤਾੜੀ ਦੇ ਵਿੱਚ ਦੱਬਣ ਕੀ ਲੋੜ ਨਹੀਂ। ਕਣਕ ਐਨ ਵਧੀਆ ਆਪਦਾ ਆਪੇ ਗੱਟਿਆਂ ਦੇ ਵਿੱਚੇ ਗਰਮੈਸ਼ ਖਾ ਕੇ ਘੁੰਡਰ ਮਾਰਿਆ ਵਾ ਬਾਈ। ਜਦੋਂ ਘੁੰਡਰ ਮਾਰਿਆ ਜੀ, ਜਿਵੇਂ ਮਰਜ਼ੀ ਬੀਜ ਦੋ, ਬੱਲੇ ਬੱਲੇ ਆ ਬਸ। ਠੀਕ ਹੈ ਬਾਈ ਦੋਸਤੋ, ਤੁਹਾਨੂੰ 5-7 ਦਿਨਾਂ ਬਾਅਦ ਮਤਲਬ ਇਸੇ ਬਾਨ ਕੀ ਵੀਡੀਓ ਪਾਵਾਂਗੇ, ਨਾਲ ਜੋੜ ਦਿਆਂਗੇ ਆ, ਫੇਰ ਦੇਖਿਓ। ਹੁਣ ਤੈਨੂੰ ਲੱਗਾ ਨਾ ਵੀ ਜਣੋ ਕਣਕ ਤੇ ਵਿਹਲੇ ਹੀ ਰਹਿ ਗਏ, ਪਰ ਨਾ, ਵਿਹਲੇ ਨਹੀਂ ਰਹਿੰਦੇ ਬਾਈ। ਸਭ ਕੁਛ ਦੇਗਾ ਦਾਤਾ ਸੱਚੇ ਪਾਤਸ਼ਾਹ ਮਾਲਕ। ਠੀਕ ਹੈ ਬਾਈ, ਧੰਨਵਾਦ ਦੋਸਤੋ ਸਾਰਿਆਂ ਦਾ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ। ਕੋਈ ਫਰਕ ਨਹੀਂ ਪੈਂਦਾ, ਮਾੜੀ ਜਿਹੀ ਉਂਗਲ ਨਾਲ, ਥੋੜ੍ਹੀ ਜਿਹੀ ਉਂਗਲ ਲਾ ਦਿਆ ਕਰੋ ਬਾਈ, ਲਾਇਕ ਹੋ ਜਾਂਦਾ ਹੈ। ਦੋ ਤਿੰਨ ਕੁ ਉਂਗਲਾਂ ਮਾਰੋ, ਕਮੈਂਟ ਹੋ ਜਾਂਦਾ ਹੈ। ਬਸ ਇੱਕ ਉਂਗਲ ਨਾਲ ਹੀ ਸ਼ੇਅਰ ਹੋ ਜਾਂਦਾ ਹੈ। ਠੀਕ ਹੈ ਬਾਈ ਦੋਸਤੋ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।